ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਨੇ ਪਹਿਲਾਂ ਦੱਸਿਆ ਹੀ ਹੈ ਕਿ ਗੁਰਮਤਿ ਕੈਂਪ ਲਗਾਏ ਗਏ। ਇਸ ਕੈਂਪ ਦਾ ਉਪਰਾਲਾ ਸੰਤ ਬਾਬਾ ਸੇਵਾ ਸਿੰਘ ਜੀ ਨੇ ਕੀਤਾ ਕਿ ਵੱਖ-ਵੱਖ ਪਿੰਡਾਂ ਵਿੱਚ ਜਾ ਕੇ, ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਬੱਚਿਆਂ ਨੂੰ ਗੁਰਮਤਿ ਬਾਰੇ ਸਿਖਲਾਈ ਦਿੱਤੀ ਜਾਵੇ। ਸੋ ਇਸ ਪ੍ਰਕਾਰ ਬੱਚਿਆਂ ਦੇ ਮਨ ਅੰਦਰ ਬਹੁਤ ਉਤਸ਼ਾਹ ਸੀ। ਅਸੀਂ ਪੰਦਰਾਂ ਦਿਨ ਦੇ ਕਰੀਬ ਜਿਹੜੀ ਇਹ ਕਲਾਸ ਲਗਾਈ, ਬੱਚਿਆਂ ਦੇ ਮਨ ਅੰਦਰ ਬਹੁਤ ਉਤਸ਼ਾਹ ਸੀ ਕਿ ਸਾਨੂੰ ਕੁਝ ਸਿੱਖਣ ਨੂੰ ਮਿਲੇ। ਤੇ ਅੱਠ ਵਜੇ ਕਲਾਸ ਦਾ ਸਮਾਂ ਹੁੰਦਾ ਸੀ ਤੇ ਬੱਚੇ ਛੇ ਵਜੇ ਆ ਜਾਂਦੇ ਹੁੰਦੇ ਸਨ ਕਿ ਸੰਥਿਆ ਕਰਨ ਵਾਸਤੇ। ਸੰਥਿਆ ਲਈ ਇਹਨਾਂ ਦੇ ਮਨ 'ਚ ਇੰਨਾ ਉਤਸ਼ਾਹ ਸੀ ਤੇ ਇਹਨਾਂ ਨੂੰ ਭੱਟਾਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ ਨਾਮ, ਹੋਰ ਸਿੱਖੀ ਦੇ ਲਈ, ਸਿੱਖੀ ਦੇ ਬਾਬਤ ਇਹਨਾਂ ਨੂੰ ਕਈ ਜਿਹੜੀ ਜਾਣਕਾਰੀ ਜਿਹੜੀ ਹੈ ਉਹਨਾਂ ਨੂੰ ਪ੍ਰਦਾਨ ਕੀਤੀ ਗਈ। ਸੋ ਮੈਂ ਹੁਣ ਅਸ ਮਹਿਕਪ੍ਰੀਤ ਕੌਰ ਨੂੰ ਛੋ- ਇੱਕ ਛੋਟੀ ਜਿਹੀ ਬੇਨਤੀ ਕਰੂੰਗਾ ਕਿ ਉਹ ਆ ਕੇ ਦਸ ਗੁਰੂ ਸਾਹਿਬਾਨ ਦੇ ਆ ਕੇ ਸਾਰਿਆਂ ਨੂੰ ਨਾਮ ਸੁਣਾਵੇ। ਇਹ ਤੁਹਾਨੂੰ ਮਹਿਕਪ੍ਰੀਤ ਕੌਰ ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਭੱਟਾਂ ਦੇ ਨਾਮ, ਭਗਤ ਸਾਹਿਬਾਨਾਂ ਦੇ ਨਾਮ ਜਿਹੜੀ ਇਹ ਮਹਿਕਪ੍ਰੀਤ ਕੌਰ ਬੱਚੀ ਸੁਣਾਵੇਗੀ। ਮਹਿਕਪ੍ਰੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸ ਗੁਰੂ ਸਾਹਿਬ।
ਦਸ ਗੁਰੂ ਸਾਹਿਬਾਨਾਂ ਦਾ: ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਪੰਜ ਪਿਆਰਿਆਂ ਦੇ ਨਾਮ।
ਪੰਜ ਪਿਆਰਿਆਂ ਦੇ ਨਾਮ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਚਾਰ ਸਾਹਿਬਜ਼ਾਦੇ। ਚਾਰ ਸਾਹਿਬ। ਭਗਤ ਸਾਹਿਬਾਨਾਂ ਦੇ ਨਾਮ।
ਭੱਟ ਸਾਹਿਬਾਨਾਂ ਦੇ ਨਾਮ: ਭੱਟ ਕੀਰਤ ਜੀ, ਭੱਟ ਨਲ ਜੀ, ਭੱਟ ਜਲ ਜੀ, ਭੱਟ ਬਲ ਜੀ, ਭੱਟ ਟਲ ਜੀ, ਭੱਟ ਜਾਲਪ ਜੀ, ਭੱਟ ਕਲਸਹਾਰ ਜੀ, ਭੱਟ ਹਰਬੰਸ ਜੀ, ਭੱਟ ਮਥੁਰਾ ਜੀ, ਭੱਟ ਗਿੰਦ ਜੀ, ਭੱਟ ਭਿੱਖਾ ਜੀ।
ਭਗਤ ਸਾਹਿਬਾਨ ਦੇ ਨਾਮ।
ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਜੈਦੇਵ ਜੀ, ਭਗਤ ਸੈਨ ਜੀ, ਭਗਤ ਤਰਲੋਚਨ ਜੀ, ਭਗਤ ਰਵਿਦਾਸ ਜੀ, ਭਗਤ ਭੀਖਨ ਜੀ, ਭਗਤ ਪੀਪਾ ਜੀ, ਭਗਤ ਰਾਮਦੇਵ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ ਤੇ ਭਗਤ ਧੰਨਾ ਜੀ, ਭਗਤ ਸਗਨਾ ਜੀ, ਭਗਤ ਬੈਣੀ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ। ਇਸ ਬੱਚੀ ਨੇ ਜਿਸ ਤਰ੍ਹਾਂ ਦਸ ਗੁਰੂ ਸਾਹਿਬਾਨਾਂ ਦੇ ਨਾਮ ਸੁਣੇ, ਭੱਟਾਂ ਦੇ ਨਾਮ, ਭਗਤਾਂ ਦੇ ਨਾਮ, ਇਸ ਪ੍ਰਕਾਰ ਇਸ ਬੱਚੀ ਨੇ ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ, ਨਿਤਨੇਮ ਦੀਆਂ ਆਦਿਕ ਬਾਣੀਆਂ ਦੀ ਨੀ ਸੰਥਿਆ ਵੀ ਕੀਤੀ। ਇਸ ਬੱਚੀ ਦੇ ਮਨ 'ਚ ਬਹੁਤ ਉਤਸ਼ਾਹ ਸੀ ਕਿ ਮੈਂ ਛੇਤੀ ਤੋਂ ਛੇਤੀ ਸੰਥਿਆ ਕਰਾਂ। ਸੋ ਇੱਕ ਵੀਰ ਸਾਡਾ ਆਕਾਸ਼ਦੀਪ ਸਿੰਘ, ਇਸ ਨੇ ਵੀ ਪੰਜ ਬਾਣੀਆਂ ਦੀ ਸੰਥਿਆ ਛੇਤੀ ਤੋਂ ਛੇਤੀ ਕੀਤੀ ਕਿ ਮੈਨੂੰ ਛੇਤੀ ਤੋਂ ਛੇਤੀ ਜਿਹੜੀ ਸੰਥਿਆ ਮਿਲ ਜੇ। ਜਦੋਂ ਕਲਾਸ ਦੀ ਛੁੱਟੀ ਹੋ ਜਾਂਦੀ ਸੀ ਨਾ, ਕਲਾਸ ਦੀ ਛੁੱਟੀ ਤੋਂ ਬਾਅਦ ਇਹ ਮੇਰੇ ਕੋਲ ਕਾਫੀ ਕਾਫੀ ਸਮਾਂ ਬੈਠਾ ਰਹਿੰਦਾ ਹੁੰਦਾ ਸੀ ਕਿ ਮੈਨੂੰ ਸੰਥਿਆ ਦਿਓ। ਇਸ ਪ੍ਰਕਾਰ ਬੱਚਿਆਂ ਦੇ ਮਨ ਅੰਦਰ ਉਤਸ਼ਾਹਿਤ ਆਇਆ ਕਿ ਅਸੀਂ ਵੱਧ ਤੋਂ ਵੱਧ ਪੜ੍ਹੀਏ, ਵੱਧ ਤੋਂ ਵੱਧ ਸਿੱਖੀਏ। ਸੋ ਇਹਨਾਂ ਬੱਚਿਆਂ ਨੇ ਪੰਦਰਾਂ ਦਿਨਾਂ ਵਿੱਚ ਕਾਫੀ ਕੁਛ ਜਿਹੜਾ ਸਿੱਖਿਆ। ਜਿਹਦਾ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਗੁਰ ਪ੍ਰਸਾਦੀ ਵਿੱਦਿਆ ਵਿਚਾਰੇ ਪੜ੍ਹ ਪੜ੍ਹ ਪਾਵੇ ਮਾਨ। ਇਸ ਪ੍ਰਕਾਰ ਦੇ ਤਹਿਤ ਬੱਚਿਆਂ ਨੇ ਬਹੁਤ ਜਿਹੜੀ ਜਿਹੜੀ ਸਿੱਖਿਆ ਵਾ ਘੱਟ ਸਮੇਂ ਦੇ ਵਿੱਚ ਜਿਹੜੀ ਪ੍ਰਾਪਤ ਕੀਤੀ। ਹੁਣ ਮੈਂ ਰਮਨਦੀਪ ਕੌਰ ਨੂੰ ਬੇਨਤੀ ਕਰਾਂਗਾ, ਉਹ ਆ ਕੇ ਇੱਕ ਛੋਟੀ ਜਿਹੀ ਕਵਿਤਾ ਸੁਣਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਹਾਂ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਹਾਂ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਤੂੰ ਵਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਚਿਹਰੇ ਲਈ? ਤੂੰ ਵਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਚਿਹਰੇ ਲਈ? ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਹੁਣ ਗੁਰਮਤਿ ਕੈਂਪ ਦੇ ਅਨੁਸਾਰ ਜਿਹੜੇ ਬੱਚਿਆਂ ਨੂੰ ਜੋ ਵੀ ਸਿਲੇਬਸ ਕਰਾਇਆ ਗਿਆ, ਉਹਨਾਂ ਦੇ ਵਿੱਚ ਜਿਹੜਾ ਬੱਚਿਆਂ ਨੇ ਟੈਸਟ ਟੈਸਟ ਦਿੱਤਾ, ਉਹਦੇ ਉਹਦੇ ਨਤੀਜੇ ਅਨੁਸਾਰ ਬੱਚਿਆਂ ਦੀ ਪੋਜੀਸ਼ਨਾਂ ਕੱਢੀਆਂ ਗਈਆਂ। ਹੁਣ ਜਿਹੜੇ ਪਹਿਲੀ ਤੋਂ ਲੈ ਕੇ ਸੱਤਵੀਂ ਤੱਕ ਦੇ ਵਿਦਿਆਰਥੀ ਸਨ, ਉਹਦੇ ਵਿੱਚੋਂ ਤੀਜੇ ਨੰਬਰ ਤੇ ਜਿਹੜਾ ਵਿਦਿਆਰਥੀ ਆਇਆ ਹੈ, ਉਸ ਦਾ ਨਾਮ ਹੈ ਮਨਵੀਰ ਕੌਰ। ਵਾਹਿਗੁਰੂ ਜਕਾਰਾ ਲਗਾਈ ਦਾ, ਤਾੜੀ ਨਹੀਂ ਲਗਾਈ ਦੀ। ਜਕਾਰਾ ਲਗਾਓ, ਜਕਾਰਾ, ਇੱਕ ਜਣਾ ਜਕਾਰਾ ਲਗਾਓ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਚਲੋ।
ਹੁਣ ਜਿਹੜਾ ਦੂਸਰੇ ਨੰਬਰ ਤੇ ਵਿਦਿਆਰਥੀ ਹੈ, ਉਹਦਾ ਨਾਮ ਅਰਵਿੰਦ ਸਿੰਘ।
ਬੋਲੇ ਸੋ ਨਿਹਾਲ।
ਹੁਣ ਜਿਹੜੀ ਵਿਦਿਆਰਥਣ ਨੇ ਪਹਿਲੇ ਨੰਬਰ ਤੇ ਪੋਜੀਸ਼ਨ ਹਾਸਲ ਕੀਤੀ, ਉਹਦਾ ਨਾਮ ਰਮਨਦੀਪ ਕੌਰ। ਰਮ-
ਬਾਬਾ ਜੀ ਆ ਜਾਓ। ਗਿਆਨੀ ਜੀ ਆ ਜਾਓ, ਆ ਜਾਓ ਨੇ, ਆ ਜਾਓ, ਆ ਜਾਓ, ਆ ਜਾਓ ਗਿਆਨੀ ਆ, ਓਏ ਆ ਜਾ।
ਨਹੀਂ ਆਉਂਦਾ।
ਆ ਜਾਓ, ਆ ਜਾਓ ਬਾਬਾ ਜੀ। ਕਿਹਦੇ ਬੇਟਾ ਰੰਦਰ ਔਜਲਾ ਕਿਹੜੇ ਆਪਣੇ ਘਰ
ਆ ਵੇ ਇੱਥੇ ਹੀ ਹੈ ਮਗਲੇ ਪਾਸੇ ਘਰ ਡਿਸਪੈਂਸਰੀ ਕੋਲੇ ਗੋਰੇ ਕੇ।
ਇੱਧਰ ਇੱਧਰ ਬਾਬਾ ਜੀ ਆਓ, ਇੱਧਰ ਹੀ ਆ ਜਾਓ, ਆ ਜਾਓ। ਇਹ ਬੱਚੀ ਫਸਟ ਆਈ ਹੈ, ਤੁਸੀਂ ਕਹੋ। ਬੋਲੇ
ਬੋਲੇ ਸੋ ਨਿਹਾਲ।
ਹੁਣ ਜਿਹੜਾ ਅੱਠਵੀਂ ਤੋਂ ਬਾਰ੍ਹਵੀਂ ਤੱਕ ਸੈਕਸ਼ਨ ਸੀ, ਉਹਦੇ ਵਿੱਚ ਤੀਸਰੇ ਨੰਬਰ ਤੇ ਜੋ ਵਿਦਿਆਰਥਣ ਹੈ, ਉਹਦਾ ਨਾਮ ਹੈ ਰਵਨੀਤ ਕੌਰ।
ਰਵਨੀਤ ਕੌਰ।
ਨਹੀਂ ਆਈ। ਸੈਕਿੰਡ ਨੰਬਰ ਤੇ ਹੈ ਰਮਨਪ੍ਰੀਤ ਕੌਰ, ਰਮਨਦੀਪ ਕੌਰ।
ਬੋਲੇ ਸੋ ਨਿਹਾਲ।
ਹੁਣ ਜਿਹੜੀ ਵਿਦਿਆਰਥਣ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਉਹਦਾ ਨਾਮ ਹੈ ਨਵਨੀਤ ਕੌਰ।
ਬੋਲੇ ਸੋ ਨਿਹਾਲ।
ਹੁਣ ਸਾਰੇ ਵਿਦਿਆਰਥੀ ਨੂੰ ਬੇਨਤੀ ਆ ਕਿ ਆਪਣਾ ਆਪਣਾ ਸਨਮਾਨ ਜਿਹੜਾ ਵਾ ਆ ਕੇ ਇੱਕ ਇੱਕ ਜਾਣਾ ਆ ਕੇ ਲਈ ਜਾਓ। Line wise, line wise, line wise ਆਏ ਜਾਓ। ਇੱਧਰ ਫੜੋ, ਇੱਕ ਲਾਈਨ ਆ ਜਾਓ, ਆ ਜਾਓ, ਆ ਜਾਓ। ਆ ਫੜਾ ਦੀ ਕਾਪੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਚਲੋ ਚਲੋ ਪੁੱਤ, ਗਾਂਹ ਵਾਲੀ ਲਾਈਨ ਆਈ। ਚਲੋ ਪੁੱਤ, ਨਾਲ ਦੀ ਨਾਲ ਤਿਆਰ ਰਿਹਾ ਕਰੋ ਜਿਨ੍ਹਾਂ ਨੂੰ ਨਹੀਂ ਮਿਲਿਆ। ਚਲੋ ਇੱਥੇ ਕੱਢ ਜੋ ਲਾਈਨ ਬਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ
ਉਹਨਾਂ ਨੂੰ ਕਰ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਹੁਣੇ ਹੁਣੇ ਬੇਨਤੀ ਕੀਤੀ ਸੀ ਕਿ ਗੁਰਦੁਆਰਾ ਬਾਬਾ ਕੌਲ ਸਾਹਿਬ ਸੇਵਾ ਸੁਸਾਇਟੀ ਵੱਲੋਂ ਛੋਟੇ ਬੱਚਿਆਂ ਦਾ ਗੁਰਮਤਿ ਕੈਂਪ ਲਗਾਇਆ ਗਿਆ ਸੀ, ਉਹ ਹੁਣੇ ਹੁਣੇ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਹੈ, ਉਹ ਸਾਰੇ ਬੱਚਿਆਂ ਨੂੰ ਤੇ ਬਾਕੀ ਰਹਿੰਦੇ ਬੱਚਿਆਂ ਨੂੰ ਸਾਰਿਆਂ ਨੂੰ ਸਨਮਾਨ ਦਿੱਤਾ ਗਿਆ ਹੈ। ਤੋ ਜਿਹੜੇ ਸਾਡੇ ਵੀਰਾਂ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਕਮੇਟੀ ਤਾਂ ਪ੍ਰਬੰਧ ਕਰ ਸਕਦੀ ਹੁੰਦੀ ਹੈ, ਤੋ ਉਪਰਾਲਾ ਉਹਨਾਂ ਵੀਰਾਂ ਦਾ ਹੁੰਦਾ ਹੈ ਜਿਹੜੇ ਡੇਲੀ ਸਮੇਂ ਵਿੱਚੋਂ ਸਮਾਂ ਕੱਢ ਕੇ ਰੋਜ਼ਾਨਾ ਛੋਟੇ ਬੱਚਿਆਂ ਨੂੰ ਆ ਕੇ ਗੁਰਬਾਣੀ ਦੀ ਸੰਥਿਆ ਦੇਣੀ, ਇਤਿਹਾਸ ਦੀ ਸੰਥਿਆ ਦੇਣੀ, ਹੋਰ ਇਤਿਹਾਸ ਵਿੱਚੋਂ ਜਾਣਕਾਰੀਆਂ, ਵਡਮੁੱਲੀਆਂ ਜਾਣਕਾਰੀਆਂ ਦੇਣੀਆਂ, ਇਹ ਬਹੁਤ ਵੱਡਾ ਕੰਮ ਕਾਰਜ ਹੁੰਦਾ। ਤੋ ਸਾਡੇ ਇਹ ਦੋ ਵੀਰ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਸ ਸਥਾਨ ਤੋਂ ਸਾਡੇ ਗੁਰਸਿੱਖ ਵੀਰ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਉਹ ਸਾਡੇ ਹੀ ਨਗਰ ਦੇ ਗੁਰਸਿੱਖ ਵੀਰ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ, ਇਹਨਾਂ ਦੋਨਾਂ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਨਾਲ ਸਾਡੇ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਇਕਬਾਲ ਸਿੰਘ ਜੀ, ਇਹਨਾਂ ਦਾ ਤਾਂ ਬਹੁਤ ਵੱਡਾ ਹੀ ਉਪਰਾਲਾ ਹੈ, ਕਿਉਂਕਿ ਇਹ ਤਾਂ ਰੋਜ਼ਾਨਾ ਹੀ ਸਾਨੂੰ ਸਾਡੀ ਝੋਲੀ 'ਚ ਬਹੁਤ ਕੁਝ ਪਾਉਂਦੇ ਆ। ਤੋ ਇਸ ਕਰਕੇ ਇਹਨਾਂ ਸਾਰੇ ਵੀਰਾਂ ਦਾ ਜਿਹੜਾ ਸਨਮਾਨ ਹੈ ਉਹ ਦੇਣਾ ਬਣਦਾ ਹੈ। ਤੋ ਕਮੇਟੀ ਵੱਲੋਂ ਅਸੀਂ ਇਹਨਾਂ ਦੋਨਾਂ ਵੀਰਾਂ ਦਾ ਸਨਮਾਨ ਕਰ ਰਹੇ ਹਾਂ ਤੇ ਉਹਨਾਂ ਦੋਨਾਂ ਵੀਰਾਂ ਨੂੰ ਬੇਨਤੀ ਕਿ ਉਹ ਅੱਗੇ ਕੈਮਰੇ ਦੇ ਸਾਹਮਣੇ ਆ ਜਾਣ, ਤਾਂ ਕਿ ਜਿਹੜਾ ਉਹਨਾਂ ਦਾ ਸਨਮਾਨ ਹੈ ਸਤਿਗੁਰਾਂ ਦੀ ਹਜ਼ੂਰੀ 'ਚ ਆਪਾਂ ਦੇ ਸਕੀਏ। ਸਾਰੇ ਗੁਰਸਿੱਖ ਵੀਰ, ਗੁਰੂ ਘਰ ਦੇ ਵਜ਼ੀਰ ਭਾਈ ਇਕਬਾਲ ਸਿੰਘ ਜੀ, ਬਾਬਾ ਚੰਦ ਸਿੰਘ ਜੀ, ਹੁਕਮਾ ਸਿੰਘ ਜੀ ਖਾਲਸਾ, ਬਾਬਾ ਸ਼ੀਨਾ ਜੀ, ਸਾਡੇ ਡਾਕਟਰ ਸਾਹਿਬ, ਅੱਜ ਸਾਰੇ ਅੱਗੇ ਆ ਜਾਓ। ਤੋ ਇਹ ਸਾਰੇ ਵੀਰ ਰਲ ਕੇ ਆਪਾਂ ਸਾਡੇ ਗਿਆਨੀ ਜੀ ਇਹਨਾਂ ਦਾ ਸਨਮਾਨ ਕਰਨਾ ਹੈ। ਪਹਿਲਾਂ ਅਮਰਜੀਤ ਸਿੰਘ ਜੀ ਆ ਜਾਓ। ਯਾਨੀ ਤੁਸੀਂ ਪਾਓ
ਬੋਲੇ ਸੋ ਨਿਹਾਲ।
ਜੈਕਾਰਾ। ਇੱਕ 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 ਆ ਲਓ, ਆ ਫੜ ਲਓ, ਆ ਫੜ ਲਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਫੋਟੋ ਕਰ ਲਓ ਸਤਨਾਮ। ਸਾਰੇ ਬੱਚੇ ਤੁਸੀਂ ਸਾਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਤੁਸੀਂ ਰੋਜ਼ਾਨਾ ਆ ਕੇ ਸਾਡੇ ਸਿੰਘਾਂ ਕੋਲੋਂ, ਗਿਆਨੀ ਜੀਆਂ ਕੋਲੋਂ ਗੁਰਬਾਣੀ ਦੀ, ਹੋਰ ਇਤਿਹਾਸ ਦੀ ਬਹੁਤ ਸਿੱਖਿਆ ਲਈ ਹੈ ਨਾ, ਸੰਥਿਆ ਵੀ ਲਈ ਹੈ। ਤੋ ਸਾਰੇ ਬੱਚਿਆਂ ਦਾ ਬਹੁਤ ਧੰਨਵਾਦ ਹੈ ਕਮੇਟੀ ਵੱਲੋਂ। ਤੇ ਨਾਲ ਤੁਹਾਨੂੰ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਜਿਹੜਾ ਤੁਹਾਨੂੰ ਆ ਸਨਮਾਨ ਮਿਲਿਆ ਨਾ, ਇਹ ਮਾਨ ਸਨਮਾਨ ਔਖਾ ਬਹੁਤ ਮਿਲਦਾ, ਹਰੇਕ ਨੂੰ ਨਹੀਂ ਮਿਲਦਾ। ਹੁਣ ਕਿੰਨੇ ਬੱਚੇ ਘਰਾਂ 'ਚ ਬੈਠੇ ਦੇਖੋ, ਤੁਹਾਡੇ ਗੁਆਂਢ ਦੇ ਵਿੱਚ ਹੀ ਕਿੰਨੇ ਬੱਚੇ ਹੋਰ ਹੋਣਗੇ, ਉਹਨਾਂ ਨੂੰ ਕਿਸੇ ਨੂੰ ਸਨਮਾਨ ਨਹੀਂ ਮਿਲਿਆ ਨਾ। ਇਹ ਤੁਹਾਡੇ ਗਲਾਂ 'ਚ ਸਨਮਾਨ ਪਿਆ ਹੋਇਆ, ਇਹ ਤੁਹਾਡੇ ਤੇ ਕਿਰਪਾ ਹੈ ਸਾਰਿਆਂ ਤੇ ਗੁਰੂ ਸਾਹਿਬ ਦੀ, ਤੇ ਇਹ ਕਿਰਪਾ ਐਂ ਬਣਾਈ ਰੱਖਿਓ ਤੇ ਇਹ ਸਨਮਾਨ ਨੂੰ ਤੁਸੀਂ ਸਾਂਭ ਕੇ ਰੱਖਣਾ ਹੈ। ਇਹਨੂੰ ਵੀ ਘਰੇ ਤੇ ਮਿੱਟੀ ਪਈ ਜਾਵੇ ਚੰਗਾ, ਇਹਨੂੰ ਰੋਜ਼ਾਨਾ ਸਾਫ਼ ਕਰਨਾ ਹੈ ਤੇ ਨਾਲ ਸ਼ੁਕਰਾਨਾ ਕਰਨਾ ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਦਾ ਵੀ ਸੱਚੇ ਪਾਤਸ਼ਾਹ ਤੂੰ ਸਾਨੂੰ ਆਹ ਮਾਨ ਸਨਮਾਨ ਦਿੱਤਾ ਹੈ, ਤੇਰਾ ਸ਼ੁਕਰ ਹੈ। ਤੇ ਤੁਸੀਂ ਜਿਹੜੇ ਬੱਚਿਆਂ ਨੇ ਨਿਤਨੇਮ ਸਿੱਖਿਆ ਗੁਰਬਾਣੀ ਦਾ, ਸਹੀ ਨਿਤਨੇਮ ਕਰ ਸਕਦੇ ਆ, ਉਹ ਨਿਤਨੇਮ ਕਰੋ ਪੂਰਾ ਪੰਜ ਬਾਣੀਆਂ ਦਾ। ਤੇ ਬਾਕੀ ਸਾਰੇ ਬੱਚੇ ਇੱਕ ਇੱਕ ਪਾਠ ਜਪਜੀ ਸਾਹਿਬ ਦਾ ਜ਼ਰੂਰ ਤੜਕੇ ਉੱਠ ਕੇ ਕਰਿਆ ਕਰੋ, ਠੀਕ ਹੈ? ਅੰਮ੍ਰਿਤ ਵੇਲੇ ਉੱਠ ਕੇ ਜਿੰਨੇ ਬੱਚੇ ਇੱਥੇ ਆਏ ਆ, ਸਾਰਿਆਂ ਤੋਂ ਵੱਡੀ ਸਿੱਖਿਆ ਤੁਹਾਡੇ ਵਾਸਤੇ ਇਹ ਹੈ, ਤੁਸੀਂ ਸਾਰਿਆਂ ਨੇ ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਹੈ। ਤੇ ਨਾਲ ਜਿਹੜੇ ਬੱਚੇ ਥੋੜ੍ਹੇ ਵੱਡੇ ਬੱਚੇ ਵਿੱਚ ਹੈਗੇ ਆ, ਪੰਜ ਚਾਰ ਕੁ ਬੱਚੇ, ਉਹ ਨਿਤਨੇਮ ਗੁਰਬਾਣੀ ਦਾ ਕਰ ਸਕਦੇ ਪੰਜ ਬਾਣੀਆਂ ਦਾ, ਉਹਨਾਂ ਨੇ ਸੰਥਿਆ ਪ੍ਰੋਪਰ ਲਈ ਹੈ, ਉਹ ਬੱਚੇ ਵੀ ਨਿਤਨੇਮ ਜ਼ਰੂਰ ਕਰਿਆ ਕਰੋ। ਤੋ ਸਾਰੇ ਬੱਚਿਆਂ ਨੂੰ ਬੇਨਤੀ ਕਿ ਸਨਮਾਨ ਸਾਂਭ ਕੇ ਰੱਖਣਾ ਹੈ, ਪਾਠ ਵੱਧ ਤੋਂ ਵੱਧ ਕਰਨਾ ਹੈ। ਬਾਕੀ ਬਾਣੀ ਦੀ ਸੰਥਿਆ ਤੁਸੀਂ ਗੁਰੂ ਘਰੇ ਆਉਂਦੇ ਰਿਹਾ ਕਰੋ ਤੇ ਗਿਆਨੀ ਜੀ ਕੋਲੋਂ ਬਾਕੀ ਸੰਥਿਆ ਆਪਾਂ ਸਾਰੀਆਂ ਬਾਣੀਆਂ ਦੀ ਹੋਰ ਵੀ ਲੈਣੀ ਹੈ, ਠੀਕ ਹੈ? ਸਾਰੇ ਬੱਚਿਆਂ ਦਾ ਬਹੁਤ ਧੰਨਵਾਦ ਹੈ। ਤੇ ਹੁਣ ਤੁਹਾਨੂੰ ਸਾਰੇ ਬੱਚਿਆਂ ਨੂੰ ਪ੍ਰਸ਼ਾਦ ਦੇਵਾਂਗੇ ਕੇਲਿਆਂ ਦਾ, ਸਾਰੇ ਬੱਚਿਆਂ ਨੇ ਪ੍ਰਸ਼ਾਦ ਲੈ ਕੇ ਫਿਰ ਜਾਣਾ ਹੈ। ਤੁਹਾਡਾ ਸਾਰੇ ਬੱਚਿਆਂ ਦਾ ਫੇਰ ਧੰਨਵਾਦ। ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੱਚਿਆਂ ਦੀ ਗਰੁੱਪ 'ਚ ਫੋਟੋ ਕਰ ਲਈ ਆਪਾਂ।
ਹਾਂ, ਹੁਣ ਇੱਕ।